ਕੀ ਕਰਨਾ ਹੈ ਤੁਸੀਂ?
ਐਸਐਸਪੀ ਦਫ਼ਤਰ ਆਏ ਜੀ। ਸਾਡਾ ਬਨੂੜ ਕੋਲ ਪਿੰਡ ਹੈ ਸੇਖਾ ਬਸੀ, ਜੋ ਕਿ ਸਾਡਾ ਉੱਥੇ ਮਕਾਨ ਬਣਿਆ ਹੋਇਆ ਸੀ। ਜਗ੍ਹਾ ਸਾਡੀ ਆਪਣੀ ਹੈ, ਉੱਨੀ ਸੌ ਸਤਾਨਵੇਂ ਚ ਅਸੀਂ ਲਈ ਹੋਈ ਸੀ। ਉਹਦੇ ਪਸੰਦ ਸਾਡੇ ਮਕਾਨ ਦੁਬਾਰਾ ਤੋੜ ਦਿੱਤੇ ਗਏ ਸੀ ਤੇ ਉਸੇ ਖਿਲਾਫ ਅਸੀਂ ਦਰਖਾਸਤ ਦੇਈ ਹੋਈ ਸੀ ਥਾਣਾ ਬਨੂੜ ਚ। ਉਹ ਉਨੱਤੀ ਚਾਰ ਨੂੰ ਦੇਈ ਹੋਈ ਸੀ ਜੀ ਅਸੀਂ ਦਰਖਾਸਤ। ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਗਈ ਉੱਥੇ ਜੀ। ਉਸ ਤੋਂ ਬਾਅਦ ਜੀ ਅਸੀਂ ਅ, ਸਾਡੇ ਕੋਲ ਜਦ ਕਿ ਕੋਰਟ ਦੇ ਆਰਡਰ ਨੇ, ਸਟੇ ਆਰਡਰ ਹੈ ਕਿ ਜਿੱਤੇ ਹੋਏ ਦੇ ਆਰਡਰ ਨੇ ਸਾਡੇ ਕੋਲ, ਕਮੇਟੀ ਟੈਕਸ ਸਾਡਾ ਭਰਿਆ ਹੋਇਆ, ਮੀਟਰ ਲੱਗਿਆ ਹੋਇਆ, ਕਮਰਾ ਬਣਿਆ ਹੋਇਆ, ਸਾਡੀ ਚਾਰ ਦੀਵਾਰੀ ਹੋਈ ਹੋਈ ਹੈ ਜੀ। ਫਿਰ ਵੀ ਸਾਡੇ ਨਾਲ ਉੱਥੇ ਧੱਕਾ ਹੋ ਰਿਹਾ ਹੈ। ਸਾਡੀ ਕਿਸੇ ਨੇ ਉੱਥੇ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਇਸੇ ਕਰਕੇ ਐਸਐਸਪੀ ਦਫ਼ਤਰ ਸਾਹਿਬ ਵੀ ਅਸੀਂ ਆ ਰਹੇ ਹਾਂ। ਪੰਦਰਾਂ ਪੰਜ ਨੂੰ ਅਸੀਂ ਦਰਖਾਸਤ ਐਸਐਸਪੀ ਸਾਹਿਬ ਕੋਲ ਵੀ ਦੇਈ ਹੋਈ ਸੀ ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਅੱਜ ਫੇਰ ਦੁਬਾਰਾ ਐਸਐਸਪੀ ਸਾਹਿਬ ਕੋਲ ਆਏ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਸਮਾਨ ਵਗੈਰਾ ਵੀ ਚੋਰੀ ਹੋਇਆ ਤੁਹਾਡਾ?
ਸਾਡਾ ਉੱਥੇ ਸਮਾਨ ਚੱਕਿਆ ਗਿਆ ਜੀ। ਪਹਿਲਾਂ ਮ- ਅਹ ਦਰਵਾਜ਼ਾ ਤੋੜ ਕੇ ਛੱਤ ਤੋੜਤੀ ਜੀ। ਸਾਡਾ ਸਿਲੰਡਰ ਸੀ, ਦੋ ਮੰਜੇ ਸੀ, ਉਹ ਵੀ ਉੱਥੋਂ ਖੁਰਦ-ਬੁਰਦ ਕਰਤੇ ਜੀ।
ਭਾਂਡੇ ਭੁੰਡੇ ਪਏ।
ਜਦ ਕਿ ਮੌਕਾ ਦੇਖ ਕੇ ਵੀ ਆਏ ਨੇ। ਜਦੋਂ ਉਸ ਤੋਂ ਬਾਅਦ ਉਹਨਾਂ ਨੇ ਜੀ ਉੱਥੇ ਹੁਣ ਤਾਰ ਬਗਲ ਕਰਤੀ ਜੀ, ਤਾਂ ਵੀ ਕੋਈ ਰੋ- ਰੋਕ ਟੋਕ ਨਹੀਂ ਹੋਈ, ਜਦ ਕਿ ਮੁਲਾਜ਼ਮ ਕੋਲ ਗਏ ਹੋਏ ਸੀ। ਮੇਰੇ ਕੋਲ ਫੋਟੋਆਂ ਹੈਗੀਆਂ ਉਹਨਾਂ ਦੀਆਂ ਵਿੱਚ। ਉੱਥੇ ਜਦੋਂ ਉਹ ਤਾਰ ਵਲ ਰਹੇ ਸੀ, ਉਹ ਮੌਕੇ ਤੇ ਗਏ ਸੀ, ਫਿਰ ਵੀ ਉਹਨਾਂ ਨੂੰ ਥਾਣੇ ਨਹੀਂ ਬੁਲਾਇਆ ਗਿਆ। ਸਾਨੂੰ ਉੱਥੇ ਸੱਤ ਵਜੇ ਤੱਕ ਬਿਠਾਈ ਰੱਖਿਆ, ਉਹ ਬਿਲਕੁਲ ਹੀ ਨਹੀਂ ਆਏ ਹੈਗੇ ਥਾਣੇ 'ਚ ਉੱਥੇ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਪ੍ਰਸ਼ਾਸਨ ਕੋਲ ਹੀ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ, ਜਦ ਕਿ ਸਾਡੇ ਕੋਲ ਕੋਰਟ ਦੇ ਆਰਡਰ ਨੇ, ਕੋਰਟ ਨੂੰ ਵੀ ਕੁਝ ਨਹੀਂ ਸਮਝ ਰਹੇ ਇਹ। ਅਸੀਂ ਇਹੀ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਕੋਲ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਇਸ ਚੀਜ਼ ਤੋਂ।